ਮੈਂ ਯਸ਼ੀਕਾ ਆਪਣੀ ਮੰਮਾ ਪੂਜਾ ਲੂਥਰਾ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਫ਼ਾਜ਼ਿਲਕਾ ਵੱਲੋਂ ਸਾਰੇ ਅਹੁਦੇਦਾਰਾਂ ਨੂੰ, ਪਿੰਡ ਵਾਸੀਆਂ ਨੂੰ, ਸਰਪੰਚ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਧੰਨਵਾਦ ਕਰਦੀ ਹਾਂ ਕਿ ਸਾਨੂੰ ਅਤੇ ਪੂਰੀ ਟੀਮ ਨੂੰ ਖਿਡਾਰੀਆਂ ਦਾ ਹੌਸਲਾ ਅਫਜ਼ਾ ਕਰਨ ਦਾ ਮੌਕਾ ਮਿਲਿਆ। ਅੱਗੇ ਵੀ ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਹੋਵੇਗੀ, ਮੇਰੀ ਮੰਮੀ, ਅਸੀਂ ਅਤੇ ਉਹਨਾਂ ਦੀ ਪੂਰੀ ਟੀਮ ਤੁਹਾਡਾ ਸਾਥ ਦੇਣ ਲਈ ਹਮੇਸ਼ਾ ਤਿਆਰ ਰਹਾਂਗੇ। ਮੈਂ ਯਸ਼ੀਕਾ ਇੱਕ ਵਾਰ ਫਿਰ ਤੋਂ ਆਪਣੀ ਮੰਮਾ ਪੂਜਾ ਲੂਥਰਾ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਫ਼ਾਜ਼ਿਲਕਾ ਦੇ ਬਿਹਾਫ ਤੇ ਇਸ ਪਿਆਰ ਭਰੇ ਸੱਦੇ ਲਈ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਬੱਚੀ ਨੇ ਜੋ ਵੀ ਬੋਲਿਆ, ਬਹੁਤ ਅੱਛਾ ਬੋਲਿਆ। ਸਭ ਨੂੰ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਸਾਨੂੰ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਉਹਦੇ ਮੰਮਾ ਆ ਨਹੀਂ ਸਕਦੇ ਸੀ ਇਲੈਕਸ਼ਨ ਡਿਊਟੀ 'ਚ ਬਿਜ਼ੀ ਹੋਣ ਕਰਕੇ, ਪਰ ਬੱਚੇ ਨੇ ਉਹਨਾਂ ਦੀ ਰਿਸਪੌਂਸਿਬਿਲਿਟੀ ਨੂੰ ਸਮਝਿਆ ਤੇ ਸੰਭਾਲਿਆ। ਤਾਂ ਸਭ ਤੁਹਾਡੇ ਲਈ ਉਹ ਇੱਥੇ ਪ੍ਰੈਜ਼ੈਂਟ ਹੈ, ਤਾਂ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਇੱਕ ਤਾਲੀਆਂ ਤਾਂ ਜ਼ਬਰਦਸਤ ਦੇ ਸਕਦੇ ਹਾਂ। Thank you.
ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ, ਆਪਣਾ ਛੋਟਾ ਭਾਈ ਸਮਝ ਕੇ ਮਾਫ।